ਦੇ ਵਿੱਚ ਹੀ ਬੈੰਦੇ ਆ ਆ ਇਹਨਾਂ ਦਾ ਬੇਟਾ ਵਾ ਆਸ਼ੀਸ਼ ਆ ਇਹਦੀ ਮੰਮੀ ਆ ਬੰਤੀ ਇਹਦਾ ਬਾਪ ਆ ਚੈਨ ਸਿੰਘ ਆ ਗੱਡੀ 'ਚ ਹੀ ਸੌਂਦੇ ਆ ਪਿਛਲੇ 3 ਸਾਲਾਂ ਤੋਂ ਕੋਈ ਗਲਤੀ ਹੋ ਗਿਆ ਤਾਂ ਮਾਫ਼ ਕੀਆ ਗੋਟਾ ਦਾ ਹਮ ਭਾਈ ਹਾਂ ਅਸੀਂ ਮਾਫ਼ ਕਰਨਾ

बात तो हाथ मिला अरे नहीं भाई अरे भाई, भाई हाथ अरे चैन साहब चैन भाई अरे नहीं भाई साहब गलत बोल चैन हाँ भाई। अरे चैन सिंह हाथ मिलाओ चैन सिंह आज चैन सिंह चैन सिंह के में फिर करना देखो हमारे तो वील चेयर पे चलते थे सूजन हो गया था दोनों पैर में लेकिन अब तो हम पैर पे दौड़ रहे हैं चल रहे हैं बिल्कुल ठीक हो गए बिल्कुल ਨੇ ਨੇ ਹਸਪੀਟਲ ਦੇਖੋ ਪਾਓ ਕਿੰਨੇ ਸੂਰੇ ਪੜੇ ਨੇ ਭਾਈ ਸਾਹਿਬ ਸੀਸ਼ ਭਾਈ ਖੜੇ ਹੋ ਅਰੇ ਸੀਸ਼ ਭਾਈ ਖੜੇ ਹੋ ਜਾਓ ਅਰੇ ਭਾਈ ਖੜੇ ਹੋ ਜਾ ਭਾਈ ਅਰੇ ਭਾਈ ਖੜੇ ਹੋ ਜਾਓ ਯਾਰ ਤੁਹਾਨੂੰ ਤਬ ਥੋੜਾ ਆਪਕੋ ਐਸੇ ਲੱਗ ਰਹਾਤਾ ਜੈਸੇ ਵੀ ਹਮ ਗਲਤ ਕਰ ਰਹੇ ਹਾਂ ਪਰ ਹਮ ਅੱਖੀਂ ਨਜ਼ਰ ਮੇ ਦੇਖ ਲਿਆ ਤੇ ਇਹ ਅੱਜ ਚੈਨ ਸਿੰਘ ਨੂੰ ਆਪਣੇ ਨਾਲ ਲੈ ਕੇ ਚੱਲੇ ਨੇ ਚੈਨ ਸਿੰਘ ਦੀ ਫੈਮਿਲੀ ਬਿਲਕੁਲ ਠੀਕ ਆ बंती बहन कैसे हो आपकी कृपा भगवान की कृपा इनके भी शरीर में दर्द वगैरह होते थे कमजोरी होती थी अब ठीक है बिल्कुल हमारा घर जैसा। सब आशीष कैसे हो बेटा क्या करना है अब जाकर क्या करोगे अपना काम करेंगे अपनी काम करोगे ना कमाएंगे आप ठीक है भाई जी का खालसा भाई जी की फतेह जी ये चैन सिंह ਇਹ ਬੰਤੀ ਇਹਨਾਂ ਦੀ ਵਾਈਫ ਆ ਤੇ ਇਹ ਇਹਨਾਂ ਦਾ ਬੇਟਾ ਆਸ਼ੀਸ਼ ਆ ਇਹਨਾਂ ਨੂੰ ਅਸੀਂ 28 ਤਰੀਕ ਨੂੰ 28 ਫਰਵਰੀ 2024 ਨੂੰ ਖੇੜੀ ਜਿਮੇੜੀ ਤੋਂ ਲੈ ਕੇ ਆਏ ਸੀ ਕਿਵੇਂ ਤੁਸੀਂ ਦੇਖਿਆ ਸਕੋਰਪੀਓ ਗੱਡੀ ਸੀ ਤੇ ਖਾਲੀ 플ੌਟ ਸੀ ਉਹਦੇ ਵਿੱਚ ਰਹਿੰਦੇ ਸੀ ਇਹ ਕਰੀਬ 2 ਸਾਲ ਤੋਂ ਇਹ ਪਰਿਵਾਰ ਇਸੇ ਤਰ੍ਹਾਂ ਹੀ ਰਹਿ ਰਿਹਾ ਸੀ ਅੱਜ 20 ਤਰੀਕ ਹੋ ਗਈ ਆ ਮਤਲਬ ਅੱਜ ਤੋਂ 25 26 ਦਿਨ ਪਹਿਲਾਂ इस परिवार खेड़ी चिमेड़ी तो लेके तो आए चैन सिंह चैन सिंह कि में और फिर की करना हमारे तो व्हील चेयर पे चलते थे सूजन उ, हो गया था दोनों पैर में उ, लेकिन अब तो हम पैर पे दौड़ रहे हैं चल रहे हैं। बिल्कुल ठीक तो हो गए तो बिल्कुल ठीक हूँ मैं भी बंती बहन कैसे हो आपकी कृपा भगवान भी शरीर में दर्द वगैरह होते थे कमजोरी होती थी अब ठीक बिल्कुल हमारा घर जैसा बिल्कुल आशीष कैसे हो बेटा क्या करना है अब जाकर क्या करोगे अपना काम, काम करोगे ना आएंगे ठीक है भाई किसी नहीं वेरी गुड बहुत अच्छी थीक बात है शीश जी अब काम करोगे जाके है ना बिल्कुल ठीक है ठीक अच्छे से रहना वहाँ पे तुम्हारे पास तो बढ़िया है घर है इधर भी है उधर भी है दोनों तरफ है प्लाट है हम भगवान दया करेगा सबके ऊपर हम पे हम लोगों से कोई गलती हो गया तो हमें माफ कीजिए नहीं नहीं कोई गलती नहीं हुई सच्ची हमने दिल से अच्छा करने की कोशिश की है भिल्कुल, भिल्कुल, हमने भिल्कुल। कोई बुरा नहीं किया आपको नहीं, नहीं, लेने गए ना तब तब थोड़ा आपको ऐसे लग रहा था जैसे भी हम गलत कर रहे हैं पर हम बड़ी नजर में देख लिया था पर शीशी भाई हम आपके भाई है ठीक है जी ठीक है तो ये बहन है जी चैन सिंह की बेटी है ते इनन दे नाल दे परिवार दे मेंबर खड़े ने सारे है ना ਤੇ ਇਹ ਅੱਜ ਚੈਨ ਸਿੰਘ ਨੂੰ ਆਪਣੇ ਨਾਲ ਲੈ ਕੇ ਚੱਲੇ ਨੇ ਚੈਨ ਸਿੰਘ ਦੀ ਫੈਮਿਲੀ ਬਿਲਕੁਲ ਠੀਕ ਆ ਕਈ ਵਾਰੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਾਰਿਆਂ ਦੇ ਹੁੰਦੇ ਹੋਏ ਵੀ ਇਕੱਲੇ ਪੈ ਜਾਂਦੇ ਆ ਕਈ ਵਾਰੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਇਦਾਂ ਦੇ ਹਾਲਾਤਾਂ ਦੇ ਵਿੱਚ ਚਲੇ ਜਾਂਦੇ ਆ ਜਿੱਥੇ ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਸੱਜੇ ਜਾਈਏ ਜਾਂ ਖੱਬੇ ਜਾਈਏ ਜ਼ਿੰਦਗੀ ਦੇ ਵਿੱਚ ਆਮ ਤੌਰ ਤੇ ਕਨਫਿਊਜ਼ਨ ਸ਼ੁਰੂ ਤੋਂ ਚੱਲੇ ਆ ਰਹੇ ਆ ਪਰ ਪਹਿਲਾਂ ਕੀ ਸੀ ਪਹਿਲਾਂ ਕੋਈ ਬਾਹ ਫੜਨ ਵਾਲਾ ਹੁੰਦਾ ਸੀ ਕੋਈ ਹੱਥ ਦੇ ਕੇ ਖੜਾ ਕੇ ਦੱਸਣ ਵਾਲਾ ਹੁੰਦਾ ਸੀ ਵੀ ਭਾਈ ਆਹ ਰਾਹ ਇੱਧਰ ਨੂੰ ਜਾਂਦਾ ਜੇ ਅਸੀਂ ਗਲਤ ਰਾਹ ਤੇ ਚੱਲੇ ਵੀ ਜਾਂਦੇ ਸੀ ਤਾਂ ਸਾਨੂੰ ਫੜ ਕੇ ਸਿੱਧੇ ਰਾਹ ਤੇ ਲਿਆਉਣ ਵਾਲਾ ਕੋਈ ਨਾ ਕੋਈ ਹੁੰਦਾ ਸੀ ਪਰ ਅੱਜ ਕੱਲ ਅਸੀਂ ਸਾਰੇ ਇੰਨੇ ਵਿਅਸਤ ਹੋ ਗਏ ਆ ਸਾਰੇ ਇੰਨਾ ਬਿਜ਼ੀ ਹੋ ਗਏ ਆ ਸਾਡੇ ਕੋਲੇ ਸਮਾਂ ਹੀ ਨਹੀਂ ਵੀ ਅਸੀਂ ਕਿਸੇ ਨੂੰ ਰਾਹ ਦੱਸ ਸਕੀਏ ਕਿਉਂਕਿ ਖੁਦ ਨੂੰ ਹੀ ਆਪਣੇ ਨੂੰ ਸਾਨੂੰ ਰਾਹ ਦੇਖਣ ਲਈ ਗੂਗਲ ਤੇ ਦੇਖਣਾ ਪੈਂਦਾ ਵੀ ਕਿੱਧਰ ਨੂੰ ਜਾਈਏ ਉਹ ਤੋਂ ਪੁੱਛਣਾ ਪੈਂਦਾ ਇੱਕ ਮਸ਼ੀਨ ਤੋਂ ਵੀ ਅਸੀਂ ਕੀ ਕਰੀਏ ਪਰ ਆਮ ਜ਼ਿੰਦਗੀ ਦੀਆਂ ਸਮੱਸਿਆਵਾਂ ਉਹਦੇ ਨਾਲ ਹੋਰ ਵੱਧ ਰਹੀਆਂ ਚੈਨ ਸਿੰਘ ਦਾ ਪਰਿਵਾਰ ਵੀ ਇਸੇ ਤਰ੍ਹਾਂ ਸਾਰਿਆਂ ਦੇ ਹੁੰਦੇ ਹੋਏ ਵੀ ਇਕੱਲਾ ਰਹਿ ਗਿਆ ਪਰ ਜਦੋਂ ਉਹਦੇ ਪਰਿਵਾਰ ਨੇ ਉਹਦੇ ਰਿਸ਼ਤੇਦਾਰਾਂ ਨੇ ਉਹਦੀ ਮਦਦ ਕਰਨੀ ਚਾਹੀ ਉਦੋਂ ਉਹ ਨੇ ਇਨਕਾਰ ਕਰਤਾ ਮਦਦ ਲੈਣ ਤੋਂ ਕਿਉਂਕਿ ਉਹ ਆਦੀ ਹੋ ਗਿਆ ਸੀ ਇਕੱਲੇ ਰਹਿਣ ਦਾ ਉਹ ਐਡਿਕਟ ਹੋ ਗਿਆ ਸੀ ਕੱਲੇ ਰਹਿਣ ਦਾ ਪਰ ਹੁਣ ਆ 25 26 ਦਿਨਾਂ ਦੇ ਸਮੇਂ ਦੇ ਵਿੱਚ ਹੀ ਚੈਨ ਸਿੰਘ ਨੇ ਸਾਨੂੰ ਇੱਕ ਵਾਰ ਵੀ ਕੋਈ ਏਦਾਂ ਦਾ ਮੌਕਾ ਨਹੀਂ ਆਇਆ ਜਦੋਂ ਸਾਨੂੰ ਲੱਗਿਆ ਹੋਵੇ ਵੀ ਇਹ ਪਰਿਵਾਰ ਬਿਮਾਰ ਆ ਜਾਂ ਇਹਨਾਂ ਨੂੰ ਕੋਈ ਦਿਮਾਗੀ ਪ੍ਰੋਬਲਮ ਆ ਦਵਾਈ ਚੱਲਦੀ ਆ ਉਹ ਇਕੱਲੇਪਣ ਦੀ ਬਿਮਾਰੀ ਸੀ ਜਿਹੜੀ ਉਹ ਇੱਥੇ ਇੰਨੇ ਲੋਕਾਂ 'ਚ ਰਹਿ ਕੇ ਸੋਸ਼ਲ ਹੋ ਕੇ ਠੀਕ ਹੋ ਗਈ ਉਸ ਦਿਨ ਦੇ ਇਹਨਾਂ ਦੇ ਪਰਿਵਾਰਕ ਮੈਂਬਰ ਵੀ ਪਿੱਛੇ ਢੇਡੇ ਮਾਰ ਰਹੇ ਆ ਵਾਰ-ਵਾਰ ਸਾਰਿਆਂ ਨੇ ਸਪੋਰਟ ਕੀਤੀ ਆ ਤੇ ਜਿਹਦੇ ਸਦਕਾ ਚੈਨ ਸਿੰਘ ਆਸ਼ੀਸ਼ अपनी वाइफ बंती दे वापस अपने घर जा रहे अरदास करो चैन सिंह अपनी पत्नी अपने बेटे न खुशियां भरिया जीवन बतीत करे आशीष की शादी हो जाए है आशीष बुलाओगे शादी में जब चैन सिंह शादी करोगे ना बेटे की तो हमें जरूर बुलाइएगा पक्का हम आएंगे सब लोग ठीक है बंती बहन बुलाओगी ना बस ठीक है धन्यवाद धन्यवाद आप ਬਾਦ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਠੀਕ ਹੈ ਸ਼ਿਸ਼ ਭਾਈ ਜੀਤੇ ਰਹੋ